ਇਸ ਵੱਲੋਂ ਡਰੱਗਸ ਵਿਰੋਧ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੇ ਤਹਿਤ ਅੱਜ ਉਹਨਾਂ ਵੱਡੇ ਡਰੱਗ ਤਸਕਰਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਜਿਹੜੇ ਇਸ ਸਮੇਂ ਜ਼ਮਾਨਤ ਤੇ ਰਿਹਾਅ ਨੇ ਵੱਡੇ ਡਰੱਗ ਤਸਕਰਾਂ ਵਿੱਚ ਉਹ ਲੋਕ ਸ਼ਾਮਿਲ ਨੇ ਜੋ 2 ਕਿਲੋ ਜਾਂ ਇਸ ਤੋਂ ਵੱਧ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਹੋਏ ਸਨ ਹੋਥੇ ਸਪੈਸ਼ਲ ਡੀਜੀਪੀ ਅਰਪੇ ਚੁਕਲਾ ਦੀ ਅਗਵਾਈ ਵਿੱਚ ਰੋਪੜ ਦੇ ਵਿੱਚ ਆਪਰੇਸ਼ਨ ਈਗਲ ਚਲਾਇਆ ਗਿਆ ਜਿਸ ਵਿੱਚ ਡਰੱਗ ਤਸਕਰਾਂ ਉੱਤੇ ਵੱਡੇ ਪੱਧਰ ਤੇ ਨਕੇਲ ਕੱਸਣ ਦੀ ਗੱਲ ਕੀਤੀ ਗਈ ਸਪੈਸ਼ਲ ਡੀਜੀਪੀ ਨੇ ਕਿਹਾ ਕਿ ਨਸ਼ਿਆਂ ਦੇ ਖਾਤਮੇ ਦੇ ਲਈ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਪਿਛਲੇ ਸਮੇਂ ਦੌਰਾਨ ਇਹਨਾਂ ਆਪਰੇਸ਼ਨਾਂ ਤਹਿਤ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਇਸ ਸਬੰਧ ਨਾਲ ਨਸ਼ੇ ਉਤੇ ਵੱਡੇ ਪੱਧਰ ਉੱਤੇ ਠੱਲ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ ਅਤੇ ਅਜਿਹੇ ਆਪਰੇਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਲਦੇ ਰਹਿਣਗੇ। ਸਪੈਸ਼ਲ ਡੀਜੀਪੀ ਨੇ ਕਿਹਾ ਕਿ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਜਾ ਰਿਹਾ ਹੈ ਭਾਵੇਂ ਫਿਰ ਸ਼ਹਿਰ ਹੋਣ ਜਾਂ ਪਿੰਡ ਹੋਣ ਲੋਕਾਂ ਨੂੰ ਨਸ਼ੇ ਨਾਲ ਹੋ ਰਹੀਆਂ ਦਿੱਕਤਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਜੋ ਸਾਰੇ ਪੰਜਾਬ ਦੇ ਵਿੱਚ ਇੱਕ ऑपरेशन ईगल नसीम शुरू किया है और चौथा ऑपरेशन है पंजाब पुलिस से दृढ़ संकल्प है कि जो नशे का कोर है इसमें जड़ों खत्म किया जाए और इस तहत साड़ी थ्री स्ट्रॉग स्ट्रैटेजी है एक हैगी है चैक एनफोर्समेंट जोड़े नशा वेचन वाले हैं उन्होंने खिलाफ़ सख्त कार्रवाई की जाए सैकेंड इज़ एजुकेटिंग डिपीज ਇਹ ਲੋਕਾਂ ਨੂੰ ਨਸ਼ਾ ਦੇ ਜਿਹੜੇ ਉਹ ਨਾਮ ਹੈ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਫੇਰ ਕੀਤਾ ਜਾਵੇ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇ ਤਾਂ ਕਿ ਅਸੀਂ ਜਿਹੜੇ ਕਨਫੀਸ਼ਨ ਵਾਲੀਆਂ ਜਿਹੜੇ ਵੱਡੇ ਸਮੱਗਲਰ ਸਨ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਤੀਸਰਾ ਸਾਡੀ ਹੈ ਕਿ ਜਿਹੜੇ ਸਾਡੇ ਵੀਰ ਜਿਹੜੇ ਬੱਚੇ ਇਸ ਪਾਸੇ ਨੂੰ ਗੁਰ ਗਏ ਹੈ ਉਹਨਾਂ ਦਾ ਨਸ਼ੇ ਨਸ਼ੇ ਤੋਂ ਉਹਨਾਂ ਨੂੰ ਬਾਹਰ ਕੱਢੀਏ ਔਰ ਉਸ ਦੇ ਲਈ ਅਸੀਂ ਕੰਮ ਕਰ ਰਹੇ ਹਨ ਤੋਂ ਐਸੇ ਜਿਹੜਾ ਸਾਡਾ ਇੱਕ ਮੁਹਿੰਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ ਇਸੇ ਦੇ ਤਹਿਤ ਪੀਸੀ ਜੀਨ ਕੋਡ ਜਾਰੀ ਕੀਤਾ ਗਿਆ ਹੈ ਅਤੇ ਸਾਰੇ ਪੰਜਾਬ ਦੇ ਵਿੱਚ ਸੰਗੀਗੜ ਤੋਂ ਸੀਨੀਅਰ ਅਫਸਰ ਤੱਕ ਜਾ ਕੇ ਜਿਹੜੇ ਸਾਡੇ ਹੌਟਸਪੌਟਸ ਨੇ ਫਰਜ ਕੇ ਉੱਥੇ ਦੀ ਟੀਰਾਬੰਦੀ ਕਰਕੇ ਜਿਹੜੇ ਸਾਡੇ ਨੋਨ ਸਮਗਲਸ ਹੈ ਜਿਹੜੇ ਨੋਨ ਫਰਜ ਟ੍ਰੈਫਿਕਲਸ ਹੈ ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੇ ਇਹ ਸੋ ਕਾਲਡ ਵੱਡੀ ਮਸਤੀਆਂ ਨੇ ਇੱਕ ਪਿਛਲੇ ਨੂੰ ਅਪਕੰਦੇ ਉਹਨਾਂ ਦੇ ਖਿਲਾਫ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਔਰ ਜਿਹੜੇ ਇਹ ਵੱਡੇ ਡਰਗਸ ਮੱਗਲਸ ਨੇ ਪਿਛਲੇ 1 ਸਾਲ ਦੇ ਦੌਰਾਨ ਮੈਂ ਅੰਮ੍ਰਿਤਸਰ ਕੀ 356 ਦੇ ਕਰੀਬ ਵੱਡੇ ਸਮੂਹਾਂ ਛਕੀ ਅਦੰਦੇ ਵਿੱਚ ਦਾ ਮੈਂ ਅਭਿਆਸ ਕੀਤੀ ਹੈ। 250 ਤੋਂ ਵੱਧ ਲੋਕਾਂ ਦੇ ਜਿਹੜੀ ਪ੍ਰਾਪਰਟੀ ਸੀ ਜਿਹੜੀ ਇਹ ਬਾਟਨ ਐਸੇ ਤੋਂ ਉਹਨੇ ਬਣਾਈ ਸੀ ਉਹ ਆਈਡੈਂਟੀਫਾਈ ਕਰਕੇ ਉਹ ਉਸੇ ਫੋਰਫੀਟ ਕਰ ਲਈ ਐਸੇ ਕੇਸ ਸੇਜੇ ਆ ਔਰ ਪਿਛਲੇ 1 ਸਾਲ ਦੇ ਵਿੱਚ ਉਸ ਦੀ 200 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ ਜਿਹੜੀ ਵੱਡੀ ਸਮਝਾ ਸੋ ਇਹ ਜਿਹੜੀ ਡਰੱਗ ਦੇ ਖਿਲਾਫ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੀ ਇਹ ਮਹਿੰਮ ਹੈ ਲਗਾਤਾਰ ਚੱਲਦਾ ਰਹਿੰਦਾ ਹੈ ਜੀ ਜਦੋਂ ਅਸੀਂ ਇਹ ਸੈਮੀਨਾਰ ਇਹ ਜਿਹੜੀ ਦਰਾਜ ਦੇ ਖਲਾਸ ਜਿਹੜਾ ਇੱਕ ਵਾਤਾਵਰਣ ਬਿਲਡ ਅਪ ਕੀਤਾ ਜਾਂਦਾ ਹੈ ਜਿਹੜੇ ਸਾਡੇ ਬੱਚੇ ਸਕੂਲਾਂ ਚ ਪੜਦੇ ਆ ਕਾਲਜਾਂ ਚ ਪੜਦੇ ਆ ਜਦੋਂ ਜਦੋਂ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਇਨਵੋਲ ਕਰਦੇ ਆ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਤੇ ਉਹਨਾਂ ਨੂੰ ਵੀ ਜਾਗਰਤੀ ਆਉਂਦੀ ਹੈ ਕਿ ਨਸ਼ਿਆਂ ਦੇ ਕੀ ਦੁਸ਼ਪਰਨਾਮ ਨੇ ਔਰ ਅੱਗੇ ਜਾ ਕੇ ਕੀ ਇਹਦਾ ਖਾਮਿਆਜ਼ਾ ਤੋਂ ਗੱਲ ਕਰਦਾ ਹੈ ਤਾਂ ਇਹਦਾ ਬਹੁਤ ਵੱਡਾ ਫਾਇਦਾ ਹੈ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਅਭਿਆਨ ਹੁਣ ਤੱਕ ਵੱਡੇ ਅਭਿਆਨ ਚੱਲ ਚੁੱਕੇ ਆ ਔਰ ਹੁਣ ਵੀ ਪੰਜਾਬ ਦੇ ਵਿੱਚ ਐਜੂਕੇਸ਼ਨ ਪ੍ਰੋਗਰਾਮ ਹਰ ਜਗ੍ਹਾ ਜਾ ਰਿਹਾ ਹੈ ਪਿੰਡ ਪੱਤ ਸਾਡੇ ਸਾਰੇ ਐਸਐਚਓ ਜੀਐਸਪੀ ਐਸਐਸਪੀ ਇਸ ਤੱਕ ਇਹ ਦਾਤਾ ਕੀਤੀਆਂ ਗਈਆਂ ਹਨ ਕਿ ਜਿਹੜੇ ਵੀ ਡਰੱਗਸ ਤੋਂ ਪ੍ਰਭਾਵਿਤ ਇਲਾਕੇ ਨੇ ਜਿਨ੍ਹਾਂ ਨੂੰ ਅਸੀਂ ਚਿੰਨ੍ਹਿਤ ਕੀਤਾ ਹੈ ਆਈਡੈਂਟੀਫਾਈ ਕੀਤਾ ਹੈ ਉੱਥੇ ਜਾ ਕੇ ਨਾ ਕੇਵਲ ਸਰਪੰਚ ਔਰ ਪੰਚਾਇਤ ਨਾਲ ਬਲਕਿ ਆਮ ਲੋਕਾਂ ਨਾਲ ਵੀ ਛੋਟੀਆਂ ਛੋਟੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਉਹਨਾਂ ਦੀ ਸਲਾਹ ਲਈ ਜਾਵੇ ਕਿ ਕਿਸ ਤਰ੍ਹਾਂ ਅਸੀਂ ਇਹ ड्रग्स ड्रगजू खत्म करिए और नाल दी नाल असी पॉइंट ऑफ सेल आइडेंटिफाई की जिस पर सख्त नज़र रखी जा रही है और जिसका परिणाम है कि पिछले एक साल तो के हीरोइन की रिकवरी तेरह सौ पाँह किलो जिड़ी कि हर साल दो सौ ढाई सौ किलो होंगी सी पिछले साल तेरह सौ पंजा किलो हीरोइन तो की रिकवरी हुई है तो लोगों का सहयोग मिल रहा है ਅਸੀਂ ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਇਸ ਪ੍ਰੈਕਟ ਐਂਡ ਪਾਸਮੈਂਟ ਕਰਕੇ ਲੋਕਾਂ ਦਾ ਜੋ ਸਹਿਯੋਗ ਕਰਕੇ ਇਸੇ ਨੂੰ ਖਤਮ ਕਰ ਸਕਦੇ। ਪੁਲਿਸ ਵੱਲੋਂ ਡਰੱਗਸ ਵਿਰੁੱਧ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੇ ਤਹਿਤ ਅੱਜ ਉਹਨਾਂ ਵੱਡੇ ਡਰੱਗ ਤਸਕਰਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਜਿਹੜੇ ਇਸ ਸਮੇਂ ਜ਼ਮਾਨਤ ਤੇ ਰਿਹਾ ਨੇ। ਵੱਡੇ ਡਰੱਗ ਤਸਕਰਾਂ ਵਿੱਚ ਉਹ ਲੋਕ ਸ਼ਾਮਿਲ ਨੇ ਜੋ 2 ਕਿਲੋ ਜਾਂ ਇਸ ਤੋਂ ਵੱਧ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਹੋਏ ਸਨ। ਉਥੇ ਸਪੈਸ਼ਲ ਡੀਜੀਪੀ ਅਰਪੇ ਚੁਕਲਾ ਦੀ ਅਗਵਾਈ ਵਿੱਚ ਰੋਪੜ ਦੇ ਵਿੱਚ ਆਪਰੇਸ਼ਨ ਈਗਲ ਚਲਾਇਆ ਗਿਆ। ਜਿਸ ਵਿੱਚ ਟਰੱਕ ਤਸਕਰਾਂ ਉੱਤੇ ਵੱਡੇ ਪਦਰਤ ਤੇ ਨਕੇਲ ਕੱਸਣ ਦੀ ਗੱਲ ਕੀਤੀ ਗਈ। ਸਪੈਸ਼ਲ ਡੀਜੀਪੀ ਨੇ ਕਿਹਾ ਕਿ ਨਸ਼ਿਆਂ ਦੇ ਖਾਤਮੇ ਦੇ ਲਈ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਪਿਛਲੇ ਸਮੇਂ ਦੌਰਾਨ ਇਹਨਾਂ ਆਪਰੇਸ਼ਨਾਂ ਤਹਿਤ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਇਸ ਸ਼ਬਦ ਨਾਲ ਨਸ਼ੇ ਉਤੇ ਵੱਡੇ ਪੱਧਰ ਤੇ ਠੱਲ ਪੈਂਦੀ ਹੋਈ ਵੀ ਨਜ਼ਰ ਆ ਰਹੀ ਹੈ ਅਤੇ ਅਜਿਹੇ ਆਪਰੇਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹਿਣਗੇ। ਸਪੈਸ਼ਲ ਡੀਜੀਪੀ ਨੇ ਕਿਹਾ ਕਿ ਲੋਕਾਂ ਦੇ ਨਾਲ ਰابطਾ ਕਾਇਮ ਕੀਤਾ ਜਾ ਰਿਹਾ ਹੈ ਭਾਵੇਂ ਉਹ ਸ਼ਹਿਰ ਹੋਣ ਜਾਂ ਪਿੰਡ ਹੋਣ ਲੋਕਾਂ ਨੂੰ ਨਸ਼ੇ ਨਾਲ ਹੋ ਰਹੀਆਂ ਦਿੱਕਤਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੇ ਪੰਜਾਬ ਦੇ ਵਿੱਚ ਇੱਕ ਆਪਰੇਸ਼ਨ ਇਗਨੈਸ਼ਨ ਗਰੁੱਪੀ ਹੈ ਵਰਦੇਸ ਸੋਥਾ ਆਪਰੇਸ਼ਨ ਹੈ ਪੰਜਾਬ ਪੁਲਿਸ ਦਾ ਇਹ ਡਿਫੈਂਸ ਹੈ ਕਿ ਜਿਹੜੇ ਨਸ਼ੇ ਦਾ ਤੌਰ ਹੈ ਇਸ ਨੂੰ ਜੜੋਂ ਖਤਮ ਕੀਤਾ ਜਾਵੇ ਔਰ ਇਸ ਦੇ ਤਹਿਤ ਸਾਡੀ 3 ਸਟਰੋਂਗ ਸਟ੍ਰੈਟਜੀ ਹੈ ਇੱਕ ਸਟ੍ਰੈਕਟ ਇਨਫੋਰਸਮੈਂਟ ਜਿਹੜੇ ਨਸ਼ਾ ਵੇਚਣ ਵਾਲੇ ਹਨ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸੈਕੰਡ ਇਜ਼ ਐਜੂਕੇਟਿੰਗ ਦ ਪੀਪਲ ਕਿ ਲੋਕਾਂ ਨੂੰ ਨਸ਼ਾ ਦੇ ਜਿਹੜੇ ਉਹ ਨਾਮ ਹੈ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇਣ ਤਾਂ ਕਿ ਅਸੀਂ ਜਿਹੜੇ ਕਨਫੀਸ਼ਨ ਵਾਲੀਆਂ ਜਿਹੜੇ ਵੱਡੇ ਸਮੱਗਲਰਸ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ ਔਰ ਤੀਸਰਾ ਸਾਡੀ ਹੈ ਕਿ ਜਿਹੜੇ ਸਾਡੇ ਵੀਰ ਜਿਹੜੇ ਦਿੱਤੇ ਇਸ ਪਾਸੇ ਨੂੰ ਦੁਰ ਗਏ ਹੈ ਉਹਨਾਂ ਦਾ ਨਸ਼ੇ ਨਸ਼ੇ ਤੋਂ ਉਹਨਾਂ ਨੂੰ ਬਾਹਰ ਕੱਢੀਏ ਔਰ ਉਸ ਦੇ ਲਈ ਅਸੀਂ ਕੰਮ ਕਰ ਰਹੇ ਹਾਂ ਤਾਂ ਐਸੇ ਜਿਹੜਾ ਸਾਡਾ ਇੱਕ ਮੂਹਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ ਇਸੇ ਦੇ ਤਹਿਤ ਪੀਸੀ ਜੀਨ ਕੋਡ ਜਾਰੀ ਕੀਤਾ ਗਿਆ ਹੈ ਔਰ ਸਾਰੇ ਪੰਜਾਬ ਦੇ ਵਿੱਚ ਪਿੰਡ ਗੱਟ ਤੋਂ ਸੀਨੀਅਰ ਅਫਸਰ ਤੱਕ ਜਾ ਕੇ ਜਿਹੜੇ ਸਾਡੇ ਹੌਟਸਪੌਟਸ ਨੇ ਫਰਜ ਕੀਤੇ ਉੱਥੇ ਵੀ ਟੀਰਾ ਬੰਦੀ ਕਰਕੇ ਜਿਹੜੇ ਸਾਡੇ ਨੋਨ ਸਮਗਲਸ ਹੈ ਜਿਹੜੇ ਨੋਨ ਕਰਾਜ ਕ੍ਰਾਈਮਰਸ ਹੈ ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੇ ਇਹ ਸੋ ਕਾਲਡ ਵੱਡੀਆਂ ਮੱਛੀਆਂ ਨੇ ਇੱਕ ਪਿਛਿਣ ਨੂੰ ਅਪਕੰਦੇ ਉਹਨਾਂ ਦੇ ਖਿਲਾਫ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਔਰ ਜਿਹੜੇ ਇਹ ਵੱਡੇ ਡਰਗਸ ਮੱਗਲਸ ਨੇ ਪਿਛਲੇ ਇੱਕ ਸਾਲ ਦੇ ਦੌਰਾਨ ਮੈਂ ਅਨੁਮਾਨ ਲੈਂਕੀ 356 ਦੇ ਕਰੀਬ ਵੱਡੇ ਸਮਝੋ ਕਿ ਫੌਜ ਦੇ ਵਿਸਥਾਰ ਨੇ ਅਭਿਆਸ ਕੀਤੀ ਹੈ 250 ਤੋਂ ਵੱਧ ਲੋਕਾਂ ਦੇ ਜਿਹੜੀ ਪ੍ਰਾਪਰਟੀ ਸੀ ਜਿਹੜੀ ਇਰਿਗੋਟਨ ਐਸੇ ਤੋਂ ਉਹਨਾਂ ਨੇ ਬਣਾਈ ਸੀ ਉਹ ਆਇਡੈਂਟੀਫਾਈ ਕਰਕੇ ਉਸੇ ਫੋਰਫੀਟਰ ਲਈ ਅਸੇ ਕੇਸ ਭੇਜੇ ਆਂ ਔਰ ਪਿਛਲੇ 1 ਸਾਲ ਦੇ ਵਿੱਚ ਉਸੇ 200 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ ਜਿਹੜੀ ਵੱਡੇ ਸਮਝੋ ਸੋ ਇਹ ਜਿਹੜੀ ਡਰੱਗ ਦੇ ਖਿਲਾਫ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੀ ਇਹ ਮਹਿੰਮ ਹੈ ਲਗਾਤਾਰ ਤਾਂ ਹੁੰਦਾ ਹੈ ਕਿ ਜਦੋਂ ਅਸੀਂ ਇਹ ਸੈਮੀਨਾਰਸ ਇਹ ਜਿਹੜੀ ਅ ਡਰੱਗਸ ਦੇ ਖਿਲਾਫ ਇਹਨਾਂ ਇੱਕ ਵਾਤਾਵਰਣ ਬਿਲਡ ਅਪ ਕੀਤਾ ਜਾਂਦਾ ਹੈ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜਦੇ ਆ ਕਾਲਜਾਂ 'ਚ ਪੜਦੇ ਆ ਜਦੋਂ ਜਦੋਂ ਅਸੀਂ ਅਸੀਂ ਇਹਨਾਂ ਨੂੰ ਇਨਵੋਲ ਕਰਦੇ ਹਾਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਤੇ ਉਹਨਾਂ ਨੂੰ ਵੀ ਜਾਗਰਤੀ ਆਉਂਦੀ ਹੈ ਕਿ ਨਸ਼ਿਆਂ ਦੇ ਕੀ ਦੁਸ਼ ਪ੍ਰਨਾਮ ਨੇ ਔਰ ਅੱਗੇ ਜਾ ਕੇ ਕੀ ਇਹਦਾ ਆਮੇ ਆਜ਼ਾਦ ਭਵਨ ਨਾ ਕਰਦਾ ਸੋ ਇਹਦਾ ਬਹੁਤ ਵੱਡਾ ਫਾਇਦਾ ਹੈ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਅਭਿਆਨ ਹੁਣ ਤੱਕ ਵੱਡੇ ਅਭਿਆਨ ਚੱਲ ਚੁੱਕੇ ਹਨ ਔਰ ਹੁਣ ਵੀ ਪੰਜਾਬ ਦੇ ਵਿੱਚ ਐਜੂਕੇਸ਼ਨ ਪ੍ਰੋਗਰਾਮ ਹਰ ਜਗ੍ਹਾ ਜਾ ਰਿਹਾ ਹੈ ਇਸੇ ਤੰਦਪਤ ਸਾਡੇ ਸਾਰੇ ਐਸਐਚਓ ਜੀਐਸਟੀ ਐਸਐਸਪੀਜ਼ ਤੱਕ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜ਼ਿਲੇ ਦੇ ਡਰੱਗਸ ਤੋਂ ਪ੍ਰਭਾਵਿਤ ਥਾਕਲੇ ਨੇ ਜਿਨ੍ਹਾਂ ਨੂੰ ਅਸੀਂ ਚਿੰਤਿਤ ਕੀਤਾ ਹੈ ਆਈਡੈਂਟੀਫਾਈ ਕੀਤਾ ਹੈ ਉੱਥੇ ਜਾ ਕੇ ਨਾ ਕੇਵਲ ਸਰਪੰਚਰ ਪੰਚਾਇਤ ਨਾਲ ਬਲਕਿ ਆਮ ਲੋਕਾਂ ਨਾਲ ਵੀ ਛੋਟੀਆਂ-ਛੋਟੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਹਨ। ਉਹਨਾਂ ਦੀ ਸਲਾਹ ਲਈਤੀ ਜਾਂਦੀ ਕਿ ਕਿਸ ਤਰ੍ਹਾਂ ਅਸੀਂ ਇਹ ਡਰਗਸ ਨੂੰ ਖਤਮ ਕਰੀਏ। ਔਰ ਨਾਲ ਦੀ ਨਾਲ ਅਸੀਂ ਪੁਆਇੰਟ ਆਫ ਸੇਲ ਆਇਡੈਂਟੀਫਾਈਡ ਕੀਤੀ ਹੈ ਜਿਸ 'ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਜਿਸ ਦਾ ਨਤੀਜਾ ਇਹ ਹੈ ਕਿ ਪਿਛਲੇ 1 ਸਾਲ ਦੇ ਵਿੱਚ ਸਾਡੀ ਜਿਹੜੀ heroin ਦੀ ਰਿਕਵਰੀ 1350 ਕਿਲੋ ਤੋਂ ਵੱਧ ਗਈ। ਜਿਹੜੀ ਕਿ ਹਰ ਸਾਲ 200 ਤੋਂ 250 ਕਿਲੋ ਹੁੰਦੀ ਸੀ। ਪਿਛਲੇ ਸਾਲ 1350 ਕਿਲੋ ਤੋਂ ਵੱਧ ਦੀ heroin ਦੀ ਰਿਕਵਰੀ ਹੋਈ ਹੈ। तो लोगों का सहयोग मिल रहा है असं सूँ पूरी उम्मीद है कि बहुत जल्दी स्ट्रिक्ट एनफोर्समेंट करके और लोगों के सहयोग करके ऐसी इस खत्म करें